ਸੋ ਤਸਵੀਰਾਂ ਲੁਧਿਆਣਾ ਦੇ ਡੀਸੀ ਆਫਿਸ ਦੇ ਨਾਲ ਲੱਗਦੇ ਫਲਾਈਓਵਰ ਦੀਆਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਇੱਕ ਟਰੱਕ ਨੂੰ ਭਿਆਨਕ ਅੱਗ ਲੱਗ ਜਾਂਦੀ ਹੈ। ਮੌਕੇ ਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਪਹੁੰਚਦੀਆਂ ਨੇ, ਅੱਗ ਤੇ ਕਾਬੂ ਪਾਉਂਦੀਆਂ ਨੇ। ਸੋ ਇਸ ਭਿਆਨਕ ਹਾਦਸੇ ਦੇ ਵਿੱਚ ਇੱਕ ਵਿਅਕਤੀ ਦੀ ਵੀ ਮੌਤ ਹੋ ਗਈ। ਦੱਸ ਦਈਏ ਕਿ ਫਲਾਈਓਵਰ ਦੇ ਉੱਤੇ ਭਾਈਵਾਲਾ ਚੌਂਕ ਤੇ ਹੈ ਜਿਹੜਾ ਫਲਾਈਓਵਰ, ਉੱਥੇ ਸਵੇਰ ਵੇਲੇ ਇੱਕ ਟਰੱਕ ਦੇ ਵਿੱਚ ਅਚਾਨਕ ਭਿਆਨਕ ਅੱਗ ਲੱਗ ਗਈ। ਅੱਗ ਦੀਆਂ ਲਪਟਾਂ ਦੇਖ ਕੇ ਆਸ-ਪਾਸ ਖਲਬਲੀ ਮਚ ਗਈ। ਟ੍ਰੈਫਿਕ ਨੂੰ ਤੁਰੰਤ ਰੋਕ ਦਿੱਤਾ ਗਿਆ। ਸੂਚਨਾ ਮਿਲਦੇ ਹੀ ਫਾਇਰ ਬ੍ਰਿਗੇਡ ਦੀਆਂ ਦੋ ਗੱਡੀਆਂ ਮੌਕੇ ਤੇ ਪਹੁੰਚਦੀਆਂ ਨੇ। ਕਾਫੀ ਜਦੋਜਹਿਦ ਤੋਂ ਬਾਅਦ ਅੱਗ ਤੇ ਕਾਬੂ ਪਾਇਆ ਜਾਂਦਾ ਹੈ। ਹਾਦਸੇ ਦੇ ਵਿੱਚ ਇੱਕ ਵਿਅਕਤੀ ਦੀ ਮੌਤ ਹੋਣ ਦੀ ਪੁਸ਼ਟੀ ਹੋਈ ਹੈ। ਹਾਲਾਂਕਿ ਅੱਗ ਲੱਗਣ ਦੇ ਕਾਰਨ ਕੀ ਨੇ, ਇਸ ਦਾ ਕੁਝ ਵੀ ਪਤਾ ਨਹੀਂ ਲੱਗ ਸਕਿਆ। Ludhiana Live ਲਈ ਅਮਿਤ ਥਾਪੜ ਦੀ ਰਿਪੋਰਟ।
ਕੀ ਨਾਂ ਹੈ ਜੀ ਤੁਹਾਡਾ?
ਅਵਤਾਰ ਸਿੰਘ ਭਾਜੀ।
ਕਿੱਥੇ ਰਹਿੰਦੇ ਹੋ?
ਪਿੰਡ ਵਾਈਡ ਭਾਜੀ।
ਹਾਦਸਾ ਹੋਇਆ, ਕੀ ਹੋਇਆ? ਤੁਸੀਂ ਇੱਥੋਂ ਨਿਕਲ ਰਹੇ ਸੀਗੇ?
ਨਹੀਂ, ਆਹ ਸਾਹਮਣੇ ਭਾਜੀ ਸਾਡਾ ਸਟੋਰ ਆ ਬਲਿੰਕਿਟ ਦਾ।
ਅੱਛਾ ਜੀ।
ਅਸੀਂ ਉੱਥੇ ਖੜੇ ਸੀਗੇ, ਮਤਲਬ ਕਿ ਬਲਾਸਟ ਹੋਇਆ, ਆਵਾਜ਼ ਆਈ ਬੜੀ ਜ਼ੋਰ ਦੀ। ਅਸੀਂ ਫਟਾਫਟ ਉੱਪਰ ਆਏ, ਜਦ ਨੂੰ ਅੱਗ ਲੱਗ ਗਈ ਸੀਗੀ ਗੱਡੀ ਨੂੰ।
ਓਕੇ।
ਤੇ ਡਰਾਈਵਰ ਵਿੱਚ ਸੀਗਾ, ਮਤਲਬ ਕਿ ਹੱਥ ਪੈਰ ਮਾਰ ਰਿਹਾ ਸੀਗਾ, ਪਰ ਨਿਕਲ ਨਹੀਂ ਹੋਇਆ ਉਹਦੇ ਕੋਲੋਂ, ਅੱਗ ਬਹੁਤ ਜ਼ਿਆਦਾ ਤੇਜ਼ ਸੀਗੀ।
ਅੱਛਾ।
ਤੇ ਅਸੀਂ ਖੜੇ 2 ਕੁ ਮਿੰਟ, ਮਤਲਬ ਕਿ ਫੋਨ ਫੋਨ ਕੀਤਾ, ਐਂਬੂਲੈਂਸ ਨੂੰ ਫੋਨ ਕੀਤਾ, ਫਾਇਰ ਬ੍ਰਿਗੇਡ ਨੂੰ ਫੋਨ ਕੀਤਾ। ਫਾਇਰ ਬ੍ਰਿਗੇਡ ਵਾਲੇ ਆ ਗਏ ਸੀ 5 ਕੁ ਮਿੰਟ ਦੇ ਵਿੱਚ ਵਿੱਚ ਹੀ।
ਅੱਛਾ ਜੀ।
5-7 ਮਿੰਟ ਦੇ ਵਿੱਚ ਵਿੱਚ ਆ ਗਏ ਸੀਗੇ। ਉਹਨਾਂ ਨੇ ਆ ਕੇ ਫਿਰ ਅੱਗ ਨੂੰ ਕਾਬੂ ਕੀਤਾ। ਬਲਾਸਟ ਹੋਏ ਦੋ ਤਿੰਨ, ਮਤਲਬ ਕਿ ਸਿਲੰਡਰ ਫਟੇ ਆ ਤੇ ਬਹੁਤ ਧਮਾਕਾ ਹੋਇਆ। ਮਤਲਬ ਕਿ ਫਿਰ ਮਤਲਬ ਕਿ ਆਏ, ਉਹਨਾਂ ਨੇ 10-15 ਮਿੰਟ ਦੇ ਵਿੱਚ ਵਿੱਚ ਅੱਗ ਨੂੰ ਕੰਟਰੋਲ ਕਰ ਲਿਆ ਸੀਗਾ ਤੇ ਫਿਰ ਬਾਅਦ ਚੋਂ ਉਹਨਾਂ ਨੇ ਦੇਖਿਆ ਵੀ ਡੈੱਡ ਬੋਡੀ ਵਿੱਚ ਪਈ ਹੋਈ ਆ।
ਤੇ ਪਤਾ ਚੱਲਿਆ ਲੱਗੀ ਕਿ ਹੋਇਆ ਕਿੱਦਾਂ, ਹਾਦਸਾ ਹੋਇਆ ਕਿੱਦਾਂ?
ਹੋਇਆ ਇਹ ਨਹੀਂ ਪਤਾ ਭਾਜੀ, ਅਸੀਂ ਖੜੇ ਸੀਗੇ ਥੱਲੇ, ਨੀਚੇ ਖੜੇ ਸੀਗੇ। ਜਦੋਂ ਆਵਾਜ਼ ਆਈ ਨਾ ਬਹੁਤ ਜ਼ੋਰ ਜ਼ੋਰ ਦੀ, ਉਦੋਂ ਅਸੀਂ ਫਿਰ ਉੱਪਰ ਆਏ ਆ। ਜਦੋਂ ਅਸੀਂ ਆਏ ਆ, ਅੱਗ ਪਹਿਲਾਂ ਹੀ ਲੱਗੀ ਹੋਈ ਸੀਗੀ ਗੱਡੀ ਨੂੰ।
ਜਿਹੜਾ ਟਰੱਕ ਸੀਗਾ, ਓਵਰਲੋਡਡ ਸੀਗਾ?
ਟਰੱਕ ਭਾਜੀ ਓਵਰਲੋਡ ਸੀਗਾ, ਹਾਂਜੀ।
ਓਵਰਲੋਡ ਸੀਗਾ।
ਹਾਂਜੀ, ਉਹ ਇਹਦੇ ਮਤਲਬ ਕਿ ਜਿੱਡੀ ਬੋਡੀ ਆ ਨਾ ਇਹਦੇ, ਇਸ ਤੋਂ ਵੀ ਉੱਪਰ ਕੰਬਲ ਕੁੰਬਲ ਸੀਗੇ ਜਿਨ੍ਹਾਂ ਨੂੰ ਅੱਗ ਲੱਗੀ ਬਹੁਤ ਜਲਦੀ।
ਚਾਲਕ ਇਕੱਲਾ ਹੀ ਸੀਗਾ ਜਾਂ ਕੋਈ ਹੋਰ ਵੀ ਬੰਦਾ ਨਜ਼ਰ ਆ ਰਿਹਾ ਸੀ?
ਇਕੱਲਾ ਹੀ ਸੀਗਾ ਭਾਜੀ ਬੰਦਾ, ਇਕੱਲਾ ਹੀ ਸੀਗਾ ਬੰਦਾ।
ਠੀਕ ਠੀਕ ਹੈ ਜੀ।
ਨਿਕਲਣ ਦੀ ਕੋਸ਼ਿਸ਼ ਕੀਤੀ ਉਹਨੇ ਬਹੁਤ। ਅਸੀਂ ਜਦੋਂ ਆ ਰਹੇ ਆਏ ਆ ਨਾ, ਉੱਪਰ ਪਹੁੰਚੇ ਆ, ਉਹ ਹੱਥ ਪੁੱਤ ਮਾਰਦਾ ਪਿਆ ਸੀਗਾ। ਅੱਗ ਬਹੁਤ ਤੇਜ਼ ਸੀਗੀ, ਤਾਂ ਕਰਕੇ ਅਸੀਂ ਨੇੜੇ ਨਹੀਂ ਆਏ।
ਠੀਕ।
ਉਹ ਨਿਕਲ ਨਹੀਂ ਸਕਿਆ। ਉਹ ਜਿੱਦਾਂ ਨਾ ਗੱਡੀ ਮੂਹਰੋਂ ਠੁਕੀ ਆ ਉਹਦੇ।
ਸਰ, ਇਹ 22:30 ਮਿੰਟ ਤੇ ਸਾਨੂੰ ਇਤਲਾਹ ਆਈ ਕਿ ਪਾਰਕ ਪਲਾਜ਼ਾ ਦੇ ਸਾਹਮਣੇ ਪੁਲ ਦੇ ਉੱਤੇ ਭਾਈਵਾਲਾ ਵੀ ਮਾਲ ਦਾ ਭਰਿਆ ਟਰੱਕ ਜਾ ਰਿਹਾ, ਉਹਨੂੰ ਅੱਗ ਲੱਗੀ ਹੋਈ ਹੈ ਜੀ। ਤੁਰੰਤ ਮੌਕੇ ਤੇ ਦੋ ਗੱਡੀਆਂ ਲੈ ਕੇ ਅਸੀਂ ਪਹੁੰਚੇ ਹਾਂ ਜੀ ਤੇ 20-25 ਮਿੰਟਾਂ 'ਚ ਅੱਗ ਤੇ ਕਾਬੂ ਪਾ ਲਿਆ। ਸਰਚ 'ਚ ਦੇਖਿਆ ਗਿਆ ਤੇ ਅਗਲੇ ਜੋ ਕੈਬਨ ਹੈ ਡਰਾਈਵਰ ਵਾਲਾ, ਉਹ 'ਚ ਇੱਕ ਡੈੱਡ ਬੋਡੀ ਪਈ ਹੈ ਜੀ।
ਕਮਰਸ਼ੀਅਲ ਗੱਡੀ ਸੀ?
ਸਰ, ਇਹ ਮਾਲ ਬਾਗ ਹੀ ਹੈ ਜੀ, ਟਰਾਂਸਪੋਰਟ ਦਾ ਮਾਲ ਆ।
ਕੀ ਸੀਗਾ?
ਟਰਾਂਸਪੋਰਟ ਦਾ ਮਾਲ ਆ ਜੀ, ਵਿੱਚ ਮਿਕਸ ਹੀ ਆ, ਕੱਪੜਾ, ਦਵਾਈਆਂ, ਸਾਈਕਲ ਵਗੈਰਾ ਹੋਰ।
ਤੇ ਅੱਗ ਲੱਗਣ ਦਾ ਕਾਰਨ?
ਸਰ, ਇਹ ਹਲੇ ਨਹੀਂ ਪਤਾ ਲੱਗ ਸਕਿਆ ਵੀ ਅੱਗ ਲੱਗਣ ਦਾ ਕਾਰਨ ਕੀ ਹੈ ਜੀ।
ਕੋਈ ਮੌਤ ਵੀ ਹੋਈ?
ਹਾਂਜੀ, ਇੱਕ ਬੰਦਾ ਜੀ, ਉਹਦੀ ਡੈੱਡ ਬੋਡੀ ਪਈ ਹੈ ਵਿੱਚ। ਬਾਕੀ ਸਰਚ ਕਰ ਰਹੇ ਜੀ, ਬਾਕੀ ਕੋਈ ਹੋਰ ਤਾਂ ਨਹੀਂ ਹਲੇ।
ਐਕਸੀਡੈਂਟ ਨਾਲ ਹੋਈ?
ਸਰ, ਇਹ ਨਹੀਂ ਪਤਾ ਨਹੀਂ, ਸਾਨੂੰ ਤਾਂ ਅੱਗ ਲੱਗੇ ਦੀ ਇਤਲਾਹ ਹੀ ਹੈ ਜੀ।
ਤੇ ਕਿੰਨੀਆਂ ਗੱਡੀਆਂ ਲੱਗ ਗਈਆਂ ਜੀ?
ਦੋ ਗੱਡੀਆਂ ਲੱਗ ਗਈਆਂ ਜੀ, ਤੀਜੀ ਆ ਰਹੀ ਹੈ ਜੀ।
ਵਿੱਚ ਕੀ ਸਮਾਨ ਕੀ ਹੈ ਸਰ?
ਸਰ, ਵਿੱਚ ਟਰਾਂਸਪੋਰਟ ਦਾ ਮਾਲ ਆ, ਜਿੱਦਾਂ ਕੰਬਲ ਵਗੈਰਾ ਪਏ ਨੇ, ਦਵਾਈਆਂ ਨੇ, ਸਾਈਕਲ ਵਗੈਰਾ ਹੋਰ, ਜਿੱਦਾਂ ਟਰਾਂਸਪੋਰਟ ਦਾ ਉਹ ਮਾਲ ਹੈ ਜੀ।
ਇਹ ਟਰਾਂਸਪੋਰਟ ਦੀ ਗੱਡੀ ਹੈ?
ਹਾਂਜੀ।
ਇਹ ਲੋਕਲ ਗੱਡੀ ਹੈ ਕਿ ਬਾਹਰ?
ਸਰ, ਨਹੀਂ, ਇਹ ਤਾਂ ਹੁਣ ਬਾਅਦ ਚ ਤਫਤੀਸ਼ 'ਚ ਹੀ ਪਤਾ ਲੱਗੂਗਾ ਜੀ।
ਸਰ, ਅੱਗ ਲੱਗੀ ਹੈ ਸਰ, ਕੀ ਮਾਮਲਾ ਕੀ ਹੈ ਜੀ?
ਸਰ, ਸਾਨੂੰ 22:30 ਮਿੰਟ ਤੇ ਇਤਲਾਹ ਆਈ ਕਿ ਪਾਰਕ ਪਲਾਜ਼ਾ ਦੇ ਸਾਹਮਣੇ ਪੁਲ ਦੇ ਉੱਤੇ ਇੱਕ ਟਰੱਕ ਨੂੰ ਅੱਗ ਲੱਗ ਗਈ ਹੈ।
ਜੀ।
ਅਸੀਂ ਤੁਰੰਤ ਮੌਕੇ ਤੇ ਦੋ ਗੱਡੀਆਂ ਲੈ ਕੇ ਪਹੁੰਚੇ ਹਾਂ ਜੀ। ਜਦੋਂ ਆ ਕੇ ਦੇਖਿਆ ਤੇ ਅੱਗ ਲੱਗੀ ਹੋਈ ਸੀ, ਉੱਤੇ ਕਾਬੂ ਕੀਤਾ 20-25 ਮਿੰਟਾਂ 'ਚ ਤੇ ਧੂੰਆਂ ਥੋੜ੍ਹਾ ਜਿਹਾ ਖਤਮ ਹੋਣ ਤੇ ਸਰਚ ਕੀਤੀ ਕੈਬਨ ਦੀ ਤੇ ਅੰਦਰ ਇੱਕ ਡੈੱਡ ਬੋਡੀ ਪਈ ਹੋਈ ਸੀ ਤੇ ਉਹਦੀਆਂ ਲੱਤਾਂ ਫਸੀਆਂ ਹੋਈਆਂ ਨੇ ਤੇ ਉਹ ਸ਼ਾਇਦ ਡਰਾਈਵਰ ਦੀ ਹੈ ਜੀ ਡੈੱਡ ਬੋਡੀ।
ਤੇ ਸਰ, ਦੱਸਿਆ ਜਾ ਰਿਹਾ ਇੱਥੇ ਟਰੱਕ ਦੇ ਵਿੱਚ ਸਿਲੰਡਰ ਵੀ ਪਏ ਹੋਏ ਸੀ ਕੋਈ?
ਸਿਲੰਡਰ ਨਹੀਂ, ਇਹਦੇ ਸਾਈਡ ਤੇ ਸੀਐਨਜੀ ਆ, ਉਹਦਾ ਸਿਲੰਡਰ ਡਾਊਨ ਹੋਇਆ ਥੱਲੇ ਗੱਡੀ ਦਾ।
ਓਕੇ। ਇਹ ਸੀਐਨਜੀ ਵਾਲਾ ਟਰੱਕ ਸੀਗਾ ਜੀ?
ਹਾਂਜੀ, ਇਹ ਸੀਐਨਜੀ ਵਾਲਾ ਜੀ।
ਤੇ ਅੱਗ ਲੱਗੀ ਕਿੱਦਾਂ, ਕੋਈ ਪਤਾ ਚੱਲਿਆ ਜੀ?
ਸਰ, ਇਹ ਨਹੀਂ ਪਤਾ ਲੱਗਾ, ਬਸ ਸਾਨੂੰ ਤਾਂ ਅੱਗ ਲੱਗੀ ਤੇ ਇਤਲਾਹ ਆਈ ਆ, ਉਸ ਤੋਂ ਬਾਅਦ ਅਸੀਂ ਕਾਬੂ ਕਰ ਲਿਆ।
ਚਾਲਕ ਦੀ ਮੌਤ ਹੋ ਚੁੱਕੀ ਹੈ?
ਹਾਂਜੀ, ਉਹ ਡੈੱਡ ਬੋਡੀ ਸੜ ਗਈ ਹੈ ਜੀ ਅੰਦਰ, ਪਛਾਣ ਚ ਨਹੀਂ ਆ ਰਿਹਾ ਜੀ ਹਲੇ।
ਠੀਕ ਠੀਕ ਹੈ।
ਹਾਂਜੀ ਸਰ, ਇਹ ਜਿਹੜਾ ਹਾਦਸਾ ਹੋਇਆ ਕਿੱਥੇ ਹੋਇਆ ਤੇ ਕਿਵੇਂ ਹੋਇਆ?
ਇਹ ਸਰ ਜਦੋਂ ਆਪਾਂ ਲੁਧਿਆਣੇ ਤੋਂ ਫਿਰੋਜ਼ਪੁਰ ਵੱਲ ਨੂੰ ਜਾਂਦੇ ਆ, ਪਾਰਕ ਪਲਾਜ਼ਾ ਦੇ ਆਪੋਜ਼ਿਟ ਹੋਇਆ ਪੁਲ ਦੇ ਉੱਪਰ।
ਤੇ ਕਿੰਨੇ ਵਜੇ ਹਾਦਸਾ ਹੋਇਆ ਜੀ? ਤੇ ਟਰੱਕ ਜਿਹੜਾ ਸੀਗਾ ਉਹ ਕਿੱਥੋਂ ਦੀ ਕਿੱਥੇ?
ਇਹ 10:30 ਵਜੇ ਲਗਭਗ ਦੀ ਗੱਲ ਹੈ।
ਅੱਛਾ ਜੀ, ਕਿੱਥੋਂ ਤੋਂ ਕਿੱਥੇ ਜਾ ਰਹੇ ਸੀ?
ਇਹ ਲੁਧਿਆਣੇ ਟਰਾਂਸਪੋਰਟ ਨਗਰ ਤੋਂ ਇਹਨੇ ਸਮਾਨ ਲੋਡ ਕੀਤਾ ਸੀ, ਫਿਰੋਜ਼ਪੁਰ ਸਾਈਡ ਵੱਖ-ਵੱਖ ਜਗ੍ਹਾ ਤੇ ਅਨਲੋਡ ਹੋਇਆ।
ਅੱਛਾ।
ਇਹ ਪਤਾ ਚੱਲਿਆ ਸਰ ਹਾਦਸਾ ਹੋਇਆ ਕਿੱਦਾਂ ਜੀ?
ਹਾਦਸਾ ਹੋਇਆ, ਗੱਡੀ ਨੂੰ ਨੀਂਦ ਵਗੈਰਾ ਆ ਗਈ, ਉਹ ਕਲੀਅਰ ਹੋਊਗਾ ਸਵੇਰੇ। ਜਿਹੜਾ ਇਹ ਪਿੱਲਰ ਲੱਗਿਆ ਜਿਹਦੇ ਤੇ ਭਾਰਤ ਨਗਰ ਚੌਂਕ ਲਿਖਿਆ, ਇਹਦੇ ਨਾਲ ਟਕਰਾਈ ਹੈ ਗੱਡੀ।
ਅੱਛਾ ਜੀ।
ਮੌਕੇ ਦੇ ਹਾਲਾਤਾਂ ਤੋਂ ਪਤਾ ਲੱਗਦਾ ਗੱਡੀ ਉਧਰ ਨੂੰ ਡਿਵਾਈਡਰ ਤੇ ਚੜ੍ਹਨ ਕਰਕੇ ਉਹਦੇ ਨਾਲ ਟਕਰਾਈ ਹੈ। ਟਕਰਾਉਣ ਤੋਂ ਬਾਅਦ ਜਿਹੜੀ ਗੱਡੀ ਦੇ ਵਿੱਚ ਸੀਐਨਜੀ ਦਾ ਸਿਲੰਡਰ ਲੱਗਿਆ ਸੀ, ਉਹਨੂੰ ਜਦੋਂ ਝਟਕਾ ਲੱਗਿਆ ਉਹ ਫਟ ਗਿਆ, ਗੱਡੀ ਬੰਦ ਨਹੀਂ ਹੋਈ, ਉਹਦੇ ਕਰਕੇ ਗੱਡੀ ਨੂੰ ਅੱਗ ਲੱਗੀ ਹੈ।
ਚਾਲਕ ਦੀ ਮੌਕੇ ਤੇ ਮੌਤ ਹੋ ਗਈ ਹੈ?
ਮੌਕੇ ਤੇ ਮੌਤ ਹੋ ਗਈ ਹੈ।
ਚਾਲਕ ਕੱਲਾ ਸੀਗਾ ਕਿ ਹੋਰ ਵੀ ਸੀਗਾ ਨਾਲ?
ਹੁਣ ਤੱਕ ਦੀ ਪੜਤਾਲ ਤੋਂ ਹੀ ਪਤਾ ਲੱਗਿਆ ਵੀ ਇਕੱਲਾ ਸੀ, ਬਾਕੀ ਟਰਾਂਸਪੋਰਟਰਾਂ ਨਾਲ ਪਤਾ ਲੱਗ ਕਰਕੇ ਲੱਗ ਜੂਗਾ, ਕਲੀਅਰ ਹੋ ਜੂਗਾ ਵੀ ਇਹ ਇਕੱਲਾ ਸੀ ਜਾਂ ਇਹਦਾ ਕੋਈ ਹੋਰ ਸਾਥੀ ਹੈ ਸੀ ਨਾਲ ਜਾਂ ਨਹੀਂ।
ਕੋਈ ਇਹਦੀ ਪਹਿਚਾਣ ਹੋਈ ਕੌਣ ਸੀਗਾ ਬੰਦਾ?
ਅਜੇ ਕੋਈ ਪਹਿਚਾਣ ਨਹੀਂ, ਗੱਡੀ ਸੇਕ ਮਾਰਦੀ ਸੀ, ਅਜੇ ਗੱਡੀ ਦੀ ਸਰਚ ਨਹੀਂ ਹੋ ਸਕੀ।
ਮਾਲਕਾਂ ਦਾ ਪਤਾ ਲੱਗ ਗਿਆ ਜੀ?
ਮਾਲਕਾਂ ਦਾ ਪਤਾ ਲੱਗ ਗਿਆ, ਕੋਈ ਮਾਲਵਾ ਟਰਾਂਸਪੋਰਟਰ ਨੇ, ਉਹ ਨੰਬਰ ਟਰੇਸ ਕਰ ਰਿਹਾ, ਮੈਂ ਉਹਨਾਂ ਨਾਲ ਰਾਬਤਾ ਕਰ।
ਅੱਛਾ ਜੀ।
ਠੀਕ।